ਸਤਿ ਸ੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ 'ਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਆਪਾਂ ਗੱਲ ਕਰ ਰਹੇ ਸੀ ਕਈ ਦਿਨਾਂ ਤੋਂ ਜਿਹੜੇ ਲੋਕ ਵਿਦੇਸ਼ ਜਾਣਾ ਚਾਹੁੰਦੇ ਨੇ। ਕੁਝ ਦਿਨ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਕੁਝ ਸਾਡੀ ਉਮਰ ਦੇ ਲੋਕ ਜਿਹੜੇ ਹੁਣ ਪੰਜਾਹਾਂ ਵਿੱਚ ਨੇ, ਸੱਠਾਂ ਵਿੱਚ ਨੇ ਜਾਂ ਸੱਤਰਾਂ ਵਿੱਚ ਨੇ, ਜੋ ਉਹਨਾਂ ਨੇ ਪੱਚੀ ਤੀਹ ਸਾਲ, ਚਾਲੀ ਸਾਲ ਪਹਿਲਾਂ ਫੈਸਲਾ ਲਿਆ ਸੀ, ਕੀ ਉਹ ਫੈਸਲਾ ਦਰੁਸਤ ਸੀ, ਜਾਇਜ਼ ਸੀ, ਠੀਕ ਸੀ ਕਿ ਆਪਣੇ ਬੱਚੇ ਬਾਹਰ ਕੱਢ ਦਿੱਤੇ ਜਾਣ? ਠੀਕ ਹੈ, ਉਹਨਾਂ ਹਾਲਾਤਾਂ ਵਿੱਚ ਜਦੋਂ ਇਹ ਫੈਸਲੇ ਲਏ ਗਏ ਸਨ, ਉਹ ਹਾਲਾਤ ਡਿਫਰੈਂਟ ਸਨ, ਵੱਖਰੇ ਸਨ। ਪੰਜਾਬ ਦੇ ਹਾਲਾਤ ਉਹਨਾਂ ਦਿਨਾਂ ਵਿੱਚ ਚੰਗੇ ਨਹੀਂ ਸਨ। ਖਾੜਕੂਵਾਦ ਬਹੁਤ ਭਾਰੂ ਸੀ, ਨੌਕਰੀਆਂ ਨਹੀਂ ਸਨ, ਪੜ੍ਹਾਈ ਲਿਖਾਈ ਔਰ ਸੋਸ਼ਲ ਸਿਸਟਮ ਔਰ ਗਵਰਨੈਂਸ ਨਾਂ ਦੀ ਚੀਜ਼ ਨਹੀਂ ਸੀ ਰਹੀ। ਸੋ ਉਹਨਾਂ ਹਾਲਾਤਾਂ ਵਿੱਚ ਬਹੁਤ ਸਾਰੇ ਜਿਹੜੇ ਪੇਰੈਂਟਸ ਨੇ, ਉਹਨਾਂ ਨੇ ਜਿਹੜੇ ਫੈਸਲੇ ਲਏ ਉਹ ਸ਼ਾਇਦ ਜਸਟੀਫਾਈਡ ਹੋਣਗੇ ਤੇ ਉਹ ਬੱਚਿਆਂ ਨੇ ਵੀ ਉੱਥੇ ਜਾ ਕੇ ਬਹੁਤ ਮਿਹਨਤ ਕੀਤੀ, ਆਪਣਾ ਨਾਮ ਬਣਾਇਆ ਔਰ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ ਤੇ ਅੱਜ ਉਹ ਵਾਪਸ ਨਹੀਂ ਆਉਣਾ ਚਾਹੁੰਦੇ, because ਹੁਣ ਉਹ ਉੱਥੋਂ ਦੀ ਲਾਈਫ ਵਿੱਚ ਅਸਿਮੀਲੇਟ ਹੋ ਗਏ ਨੇ, ਉਹ ਸੈਟਲ ਹੋ ਗਏ ਨੇ, ਉਹਨਾਂ ਨੇ ਆਪਣਾ ਸਥਾਨ ਬਣਾ ਲਿਆ ਤੇ ਉੱਥੋਂ ਦੀ ਸਮਾਜ ਦਾ ਅਨਿੱਖੜਵਾਂ ਅੰਗ ਬਣ ਗਏ ਨੇ। ਪਰ ਕੀ ਅੱਜ ਉਹ ਫੈਸਲਾ ਰੈਗੂਲਰਲੀ ਰਿਪੀਟ ਕਰੀ ਜਾਣਾ ਠੀਕ ਹੈ? ਕੀ ਸਾਨੂੰ ਉਹ ਫੈਸਲਾ ਅੱਜ ਰਿਵਿਊ ਕਰਨ ਦੀ ਲੋੜ ਹੈ? ਅੱਜ ਮੈਂ ਇਸ ਮੁੱਦੇ ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ, ਕਿਉਂਕਿ ਇਹ ਇੱਕ ਅਜਿਹਾ ਸਬਜੈਕਟ ਹੈ ਜਿਹੜਾ ਕਿ ਜਿਸ ਤੋਂ ਹਰ ਘਰ, ਲਗਭਗ ਹਰ ਘਰ ਪੰਜਾਬ ਦਾ ਪੀੜਤ ਹੈ ਜਾਂ ਇਸ ਦੁਚਿੱਤੀ 'ਚ ਹੈ ਕਿ ਉਹ ਕੀ ਫੈਸਲਾ ਕਰੇ, ਕਿ ਆਪਣੇ ਬੱਚੇ ਬਾਹਰ ਘੱਲ ਦੇਵੇ ਤੇ ਜਾਂ ਫਿਰ ਇੱਥੇ ਹੀ ਰੱਖੇ। ਦੇਖੋ, ਸਮਾਂ ਬਦਲਦਾ ਰਹਿੰਦਾ ਔਰ ਇਹਨਾਂ ਸਾਲਾਂ ਵਿੱਚ ਹਾਲਾਤ ਬੇਸ਼ੱਕ ਦੇਸ਼ ਵਿੱਚ ਉਸ ਤਰ੍ਹਾਂ ਦੇ ਤਾਂ ਨਹੀਂ ਰਹੇ ਜੋ ਅੱਸੀਆਂ ਵਿੱਚ ਜਾਂ ਨੱਬਿਆਂ ਵਿੱਚ ਸਨ, ਬਟ ਹਾਲਾਤ ਕੋਈ ਜ਼ਿਆਦਾ ਸੁਧਰੇ ਵੀ ਨਹੀਂ ਹਨ। ਅੱਜ ਵੀ ਨਸ਼ੇ ਦੀ ਸਮੱਸਿਆ, ਬੇਰੁਜ਼ਗਾਰੀ ਦੀ ਸਮੱਸਿਆ, ਬੇਈਮਾਨੀ ਤੇ ਕਰਪਸ਼ਨ ਦੀ ਸਮੱਸਿਆ, ਪਾਪੂਲੇਸ਼ਨ ਐਕਸਪਲੋਜਨ ਦੀ ਸਮੱਸਿਆ ਔਰ ਜੋ ਸਾਡੇ ਸਿਸਟਮ ਬਣ ਗਏ ਨੇ, ਐਜੂਕੇਸ਼ਨ ਜਾਂ ਹੈਲਥ ਕੇਅਰ ਸਿਸਟਮ, ਉਹਨਾਂ ਦੇ ਵਿੱਚ ਜਿਹੜੀਆਂ ਤਰੁੱਟੀਆਂ ਆ ਗਈਆਂ ਨੇ, ਉਹਨਾਂ ਦੀ ਜਿਹੜੀ ਡਿਲੀਵਰੀ ਸਿਸਟਮ ਆ ਉਹ ਲਗਭਗ ਕੋਲੈਪਸ ਕਰ ਗਿਆ।
ਤਾਂ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਬੇਸਿਕ ਸਿਵਿਕ ਅਮੈਨਿਟੀਜ਼ ਨੇ, ਜਿਨ੍ਹਾਂ ਵਿੱਚ ਪੀਣ ਦੇ ਪਾਣੀ ਦੀ ਗੱਲ ਹੈ, ਗਾਰਬੇਜ ਡਿਸਪੋਜ਼ਲ ਦੀ ਗੱਲ ਹੈ, ਸਾਫ਼ ਸਫਾਈ ਦੀ ਗੱਲ ਹੈ, ਵਾਤਾਵਰਨ ਦੀ ਗੱਲ ਹੈ, ਇਹ ਸਾਰਿਆਂ ਵਿੱਚ ਹੀ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹ ਵੱਧਦੀਆਂ ਜਾ ਰਹੀਆਂ ਨੇ। ਤਾਂ ਕਿਨਾ ਕੀ ਇਹਨਾਂ ਹਾਲਾਤਾਂ ਵਿੱਚ ਔਰ ਪੰਜਾਬ ਦਾ ਆਪਣਾ ਕਰੈਕਟਰ ਹੀ, ਪੰਜਾਬੀਅਤ ਵਾਲਾ ਜਿਹੜਾ ਕਰੈਕਟਰ ਆ, ਉਹ ਵੀ ਉਹਨੂੰ ਵੀ ਢਾਹ ਲੱਗ ਰਹੀ ਹੈ ਔਰ ਹੌਲੀ ਹੌਲੀ ਪੰਜਾਬ ਵਿੱਚ ਨੌਨ ਪੰਜਾਬੀਆਂ ਦਾ ਵਾਸਾ ਵੱਧਦਾ ਜਾ ਰਿਹਾ। ਇਹ ਸਭ ਕਿਉਂ ਹੋ ਰਿਹਾ? ਇਸੇ ਕਰਕੇ ਹੋ ਰਿਹਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਆਪਣੇ ਆਪ ਨੂੰ ਇੱਕ ਮਾਰਸ਼ਲ ਕੌਮ ਕਹਿੰਦੇ ਨੇ, ਬਹੁਤ ਅਣਥੱਕ ਮਿਹਨਤ ਕਰਨ ਵਾਲੇ ਲੋਕ ਕਹਿੰਦੇ ਨੇ, ਜਿਨ੍ਹਾਂ ਨੇ ਦੇਸ਼ ਨੂੰ ਖਾਣ ਪੀਣ ਖਾਦ ਪਦਾਰਥਾਂ ਵਿੱਚ ਬਿਲਕੁਲ ਆਤਮ ਨਿਰਭਰ ਨਿਰਭਰ ਬਣਾਇਆ, ਫੌਜਾਂ ਵਿੱਚ ਆਪਣਾ ਯੋਗਦਾਨ ਪਾ ਕੇ ਦੇਸ਼ ਦੇ ਬਾਰਡਰਾਂ ਦੀ ਰੱਖਿਆ ਕੀਤੀ, ਹਰ ਖੇਤਰ ਵਿੱਚ ਦੇਸ਼ ਨੂੰ ਅੱਗੇ ਲਿਜਾਣ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਇਆ, ਚਾਹੇ ਉਹ ਖੇਡਾਂ ਸੀ, ਚਾਹੇ ਉਹ ਸਾਇੰਸ ਸੀ, ਚਾਹੇ ਉਹ ਐਡਮਿਨਿਸਟ੍ਰੇਸ਼ਨ ਸੀ, ਚਾਹੇ ਉਹ ਪੈਰਾਮਿਲਟਰੀ ਫੋਰਸਿਸ ਸੀ, ਚਾਹੇ ਡਿਫੈਂਸ ਫੋਰਸਿਸ ਸੀ। ਤੁਸੀਂ ਕੋਈ ਵੀ ਵਿਸ਼ਾ ਲਓ, ਉਹਨਾਂ ਵਿੱਚ ਪੰਜਾਬੀਆਂ ਦਾ ਯੋਗਦਾਨ ਜਿਹੜਾ ਸੀ ਉਹ ਸਭ ਤੋਂ ਵਧੇਰੇ ਅਤੇ ਬੇਮਿਸਾਲਾ ਹੁੰਦਾ ਸੀ। ਪਰੰਤੂ ਅੱਜ ਉਹ ਸਾਰੀਆਂ ਗੱਲਾਂ ਲਗਭਗ ਖਤਮ ਹੁੰਦੀਆਂ ਜਾਂਦੀਆਂ ਨੇ ਅਤੇ ਹੁਣ ਤਾਂ ਪੰਜਾਬੀ ਕਿਤੇ ਦੇਖਣ ਨੂੰ ਹੀ ਲੱਭਦੇ ਨੇ ਕਿਸੇ ਚੰਗੀ ਪੁਜ਼ੀਸ਼ਨਾਂ 'ਤੇ, ਚੰਗੀ ਪੜ੍ਹਾਈ ਲਿਖਾਈ ਕਰਦੇ। ਇੱਥੋਂ ਤੱਕ ਕਿ ਮੈਂ ਅਕਸਰ ਕਹਿੰਦਾ ਹੁੰਦਾ ਕਿ ਪੰਜਾਬ ਵਿੱਚ ਤਾਂ ਕੋਈ ਹੁਣ ਮੁੰਡਿਆਂ ਦਾ ਕਾਲਜ ਵੀ ਨਹੀਂ ਬਚਿਆ, ਅਤੇ ਜੇ ਕਾਲਜ ਹੀ ਨਹੀਂ ਬਚੇ ਤਾਂ ਮੁੰਡੇ ਸਾਡੇ ਕੀ ਕਰਨਗੇ? ਹਾਂ, ਕੁੜੀਆਂ ਅੱਜ ਵੀ ਬਹੁਤ ਮਿਹਨਤੀ ਨੇ, ਹਰ ਖੇਤਰ ਵਿੱਚ ਮੱਲਾਂ ਮਾਰ ਰਹੀਆਂ ਨੇ ਅਤੇ ਅੱਗੇ ਵਧ ਰਹੀਆਂ ਨੇ। ਅਤੇ ਅੱਜ ਤਾਂ ਹਾਲਾਤ ਇਹ ਹੋ ਗਏ ਨੇ ਕਿ ਜੇ ਬੱਚਿਆਂ ਦਾ ਵਿਆਹ ਕਰਨਾ ਹੋਵੇ ਤਾਂ ਉਹ ਕੁੜੀ ਲੱਭਣੀ ਪੈਂਦੀ ਹੈ ਜਿਹੜੀ ਜਿਹਨੇ ਆਈ ਐਲ ਐਸ ਕੀਤੀ ਹੋਵੇ, ਕਿਉਂਕਿ ਮੁੰਡਿਆਂ ਕੋਲੋਂ ਤਾਂ, ਬਹੁਤ ਸਾਰਿਆਂ ਕੋਲ ਤਾਂ ਆਈ ਐਲ ਐਸ ਵੀ ਕਲੀਅਰ ਨਹੀਂ ਹੁੰਦਾ। ਉਹਨਾਂ ਨੂੰ ਤਾਂ ਅੰਗਰੇਜ਼ੀ ਦੇ ਇੰਨੇ ਬੇਸਿਕ ਚੀਜ਼ਾਂ ਵੀ ਨਹੀਂ ਆਉਂਦੀਆਂ। ਇੰਨੇ ਪੈਸੇ ਖਰਚ ਕੇ ਇੰਨੀਆਂ ਇੰਸਟੀਟਿਊਸ਼ਨਾਂ ਖੁੱਲ੍ਹੀਆਂ ਹੋਈਆਂ ਨੇ, ਉਹਨਾਂ ਦੇ ਉਹ ਓਨੇ ਬੈਂਡ ਨਹੀਂ ਆਉਂਦੇ ਜਿੰਨੇ ਕਿ ਵਿਦੇਸ਼ ਜਾਣ ਲਈ ਜ਼ਰੂਰੀ ਨੇ। ਸੋ ਉਹ ਲੱਭਦੇ ਨੇ ਕਿ ਇੱਕ ਲੜਕੀ ਜਿਹਨੂੰ ਆਈ ਐਲ ਐਸ ਕਲੀਅਰ ਕੀਤੀ ਹੋਈ ਹੈ ਅਤੇ ਜਿਹਨੂੰ ਬਾਹਰ ਦਾ ਵੀਜ਼ਾ ਜਲਦੀ ਮਿਲ ਜਾਣਾ, ਅਤੇ ਉਹਦੇ ਨਾਲ ਹੀ ਬੇਟੇ ਦਾ ਵਿਆਹ ਕਰ ਦਿੱਤਾ ਜਾਵੇ। ਸੋ ਇਸ ਤਰ੍ਹਾਂ ਦੇ ਜਦੋਂ ਹਾਲਾਤ ਬਣਦੇ ਜਾਂਦੇ ਨੇ ਤਾਂ ਦੇਸ਼ ਛੱਡ ਕੇ ਬਾਹਰ ਜਾਣਾ ਕੀ ਹਾਲੇ ਵੀ ਇੱਕ ਬਿਹਤਰ ਆਪਸ਼ਨ ਹੈ? ਮੈਨੂੰ ਯਾਦ ਹੈ, ਕੁਝ ਵਰੇ ਪਹਿਲਾਂ ਮੈਂ ਇੱਕ ਡੈਲੀਗੇਸ਼ਨ ਦਾ ਹਿੱਸਾ ਬਣ ਕੇ ਆਸਟ੍ਰੇਲੀਆ ਗਿਆ ਸਾਂ। ਆਸਟ੍ਰੇਲੀਆ ਵਿੱਚ ਵੀ ਹਾਲਾਤ ਇੱਦਾਂ ਦੇ ਬਣ ਗਏ ਸਨ ਜਿਹੜੇ ਅੱਜ ਕੈਨੇਡਾ ਵਿੱਚ ਦੇਖਣ ਨੂੰ ਮਿਲ ਰਹੇ ਨੇ। ਉੱਥੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਨੇ, ਉਹਨਾਂ ਦੇ ਅਗੇਂਸਟ ਬਹੁਤ ਵਾਇਲੈਂਸ ਹੋ ਰਹੀ ਸੀ, ਉਹਨਾਂ ਦੀ ਥਾਂ ਥਾਂ 'ਤੇ ਉਹਨਾਂ ਦੇ ਅਟੈਕ ਹੋ ਰਹੇ ਸਨ ਔਰ ਉਹਨਾਂ ਦੀ ਐਕਸਪਲੋਇਟੇਸ਼ਨ ਹੋ ਰਹੀ ਸੀ। ਸੋ ਇੱਕ ਆਸਟ੍ਰੇਲੀਆ ਗਵਰਨਮੈਂਟ ਨੇ, ਗਵਰਨਮੈਂਟ ਆਫ ਵਿਕਟੋਰੀਆ ਨੇ ਇੱਕ ਡੈਲੀਗੇਸ਼ਨ ਭਾਰਤੀ ਪੱਤਰਕਾਰਾਂ ਦਾ ਉੱਥੇ ਸੱਦਿਆ, ਜਿਹਦਾ ਹਿੱਸਾ ਮੈਂ ਵੀ ਸਾਂ। ਉੱਥੇ ਗਏ ਅਤੇ ਜਾ ਕੇ ਦੇਖਿਆ ਕਿ ਜੋ ਹਾਲਾਤ ਨੇ ਉਹ ਕਾਫੀ ਹੀ ਮਾੜੇ ਸਨ।
ਕਾਲਜ ਫਰਜ਼ੀ ਸਨ, ਛੋਟੇ ਮੋਟੇ ਦੋ ਦੋ ਕਮਰਿਆਂ ਦੇ ਕਾਲਜ, ਤੇ ਬੱਚਿਆਂ ਤੋਂ ਪੈਸੇ ਲੈ ਕੇ ਉਹਨਾਂ ਦੇ ਜਿਹੜੇ ਐਵੋਕੇਸ਼ਨ ਹੁੰਦੇ ਨੇ, ਚਾਹੇ ਹੇਅਰ ਡਰੈਸਿੰਗ ਦਾ ਹੈ, ਚਾਹੇ ਹੋਸਪਿਟੈਲਿਟੀ ਦਾ ਹੈ, ਚਾਹੇ ਕੋਈ ਹੋਰ, ਉਹਨਾਂ ਨੂੰ ਆਪਣੇ ਤੇ ਹੀ ਛੱਡ ਦਿੱਤਾ ਜਾਂਦਾ, ਉਹਨਾਂ ਤੋਂ ਕੰਮ ਕਰਾਏ ਜਾਂਦੇ ਸਨ, ਉਹਨਾਂ ਦਾ ਬਣਦਾ ਉਹਨਾਂ ਨੂੰ ਨਹੀਂ ਮਿਲਦਾ ਸੀ। ਤੇ ਉਹ ਸਾਡੇ ਬੱਚੇ ਵੀ ਜਿਹੜੇ ਜਾਂਦੇ ਸਨ, ਕਿਉਂਕਿ ਕਈ ਚੰਗੇ ਘਰਾਂ ਤੋਂ ਵੀ ਜਾਂਦੇ ਸਨ, ਤੇ ਉਹ ਆਪਣੀ ਜਿਹੜੀ ਇੱਥੇ ਦੀ ਪ੍ਰੋਸਪੈਰਿਟੀ ਹੁੰਦੀ ਆ ਉਹਨੂੰ ਡਿਸਪਲੇ ਕਰਨਾ, ਉਹਨਾਂ ਨੇ ਚੰਗੇ ਚੰਗੇ ਸੈੱਲ ਫੋਨ ਲੈ ਕੇ ਟ੍ਰੇਨਾਂ 'ਚ ਬਹਿ ਕੇ ਫਲੈਸ਼ ਕਰਨੇ, ਉੱਚੀ ਉੱਚੀ ਗੱਲਾਂ ਕਰਨੀਆਂ, ਇੱਕ ਦੂਜੇ ਨੂੰ ਹਾਕਾਂ ਮਾਰਨੀਆਂ। ਤੇ ਇਸ ਤਰ੍ਹਾਂ ਜਿਹੜਾ ਲੋਕਲ ਲਾਜ਼ ਨੇ, ਲੋਕਲ ਲੋਕਾਂ ਦਾ ਸਟੈਂਡਰਡ ਹੁੰਦਾ ਲਿਵਿੰਗ ਦਾ, ਕਿ ਉਹ ਉੱਚਾ ਨਹੀਂ ਬੋਲਦੇ, ਉਹ ਟ੍ਰੇਨ ਵਿੱਚ ਇੰਨੇ ਉੱਚੇ ਉੱਚੇ ਇਸ਼ਾਰੇ ਨਹੀਂ ਕਰਦੇ, ਆਪਣੇ ਜਿਹੜੇ ਇਸ ਤਰ੍ਹਾਂ ਦੇ ਉਹਨਾਂ ਦੇ ਗੈਜਟਸ ਹੁੰਦੀਆਂ ਨੇ, ਕੀਮਤੀ ਗੈਜਟਸ ਹੁੰਦੀਆਂ ਨੇ, ਉਹਨਾਂ ਦਾ ਵਲਗਰ ਡਿਸਪਲੇ ਨਹੀਂ ਕਰਦੇ, ਜਿਸ ਕਾਰਨ ਉਹ ਟਾਰਗੇਟ ਬਣ ਜਾਂਦੇ ਸਨ, ਉਹਨਾਂ ਤੇ ਅਟੈਕ ਹੁੰਦੇ ਸਨ ਤੇ ਬਹੁਤ ਸਾਰੇ ਸਟੂਡੈਂਟਸ ਨੂੰ ਉਹਨਾਂ ਵਿੱਚ ਬਹੁਤ ਨੁਕਸਾਨ ਵੀ ਝੱਲਣਾ ਪਿਆ ਸੀ। ਸੋ ਉਸ ਤੋਂ ਬਾਅਦ ਗਵਰਨਮੈਂਟ ਨੇ, ਆਸਟ੍ਰੇਲੀਆ ਦੀ ਗਵਰਨਮੈਂਟ ਨੇ ਉਹ ਨੋਰਮ ਬਹੁਤ ਟਾਈਟ ਕੀਤੇ, ਬਹੁਤ ਕੰਟਰੋਲ ਕੀਤਾ ਤੇ ਅੱਜ ਹਾਲਾਤ ਕਾਫੀ ਉੱਥੇ ਬਿਹਤਰ ਹੋ ਗਏ ਨੇ। ਪਰੰਤੂ ਹੁਣ ਜਿਹੜੇ ਹਾਲਾਤ ਨੇ ਕੈਨੇਡਾ ਵਿੱਚ, ਜਿਹੜੇ ਬੱਚੇ ਅੱਜ ਤੋਂ ਚਾਲੀ ਸਾਲ ਪਹਿਲਾਂ ਗਏ ਸਨ ਜਾਂ ਪੰਜਾਹ ਸਾਲ ਪਹਿਲਾਂ ਗਏ ਸਨ, ਉਹ ਚੰਗੇ ਸਫਲ ਇਨਸਾਨ ਬਣ ਗਏ ਨੇ। ਲੇਕਿਨ ਹੁਣ ਰੋਜ਼ ਹੀ ਖਬਰਾਂ ਆਉਂਦੀਆਂ ਨੇ ਕਿ ਅੱਜ ਭਾਰਤੀ ਮੂਲ ਦੇ ਸਟੂਡੈਂਟ ਇਸ ਤਰ੍ਹਾਂ ਦੇ ਗਲਤ ਕੰਮਾਂ 'ਚ ਫਸ ਗਏ ਨੇ, ਉਹਨਾਂ ਦੇ ਪੁਲਿਸ ਕੇਸ ਬਣ ਗਏ ਨੇ, ਉਹ ਕਾਰਾਂ ਚੋਰੀ ਕਰਨ ਦੇ ਵਿੱਚ ਫਸ ਗਏ ਨੇ, ਉਹ ਖੋਹਾਂ ਖੁਆਈਆਂ ਦੇ ਕੇਸ ਵਿੱਚ ਫਸ ਗਏ ਨੇ ਔਰ ਈਵਨ ਸੁਸਾਈਡ ਦੇ ਜਿਹੜੇ ਕੇਸ ਨੇ ਉਹ ਵੱਧਦੇ ਜਾ ਰਹੇ ਨੇ, because ਉਹਨਾਂ ਕੋਲੇ ਪੈਸੇ ਨਹੀਂ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਕੋਲ ਯੋਗਤਾ ਨਹੀਂ, ਕਿਉਂਕਿ ਉਹ ਮਿਹਨਤ ਨਹੀਂ ਕਰਦੇ, ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਉਹ ਗਲਤ ਰਸਤੇ ਤੁਰ ਪੈਂਦੇ ਨੇ ਤੇ ਰੋਜ਼ ਸੁਰਖੀਆਂ ਅਖਬਾਰਾਂ ਵਿੱਚ। ਔਰ ਜਦੋਂ ਤੁਸੀਂ ਇੱਕ ਵਾਰੀ ਕਿਸੇ ਕਮਿਊਨਿਟੀ ਦਾ ਮਜਾ ਮਿਨੋਰਟੀ ਕਮਿਊਨਿਟੀ ਦੇ ਹੋ ਕੇ ਜਦੋਂ ਤੁਸੀਂ ਮੈਜੋਰਟੀ ਕਮਿਊਨਿਟੀ ਦਾ ਟਾਰਗੇਟ ਬਣ ਜਾਂਦੇ ਹੋ, ਤਾਂ ਤੁਹਾਨੂੰ ਹਰ ਕੋਈ ਤੁਹਾਡੇ ਤੇ ਅਟੈਕ ਕਰਦਾ ਹੈ। ਸੋ ਉਹ ਉਹ ਅਟੈਕ ਜਿਹੜੇ ਨੇ ਹੁਣ ਭਾਰਤੀ ਸਟੂਡੈਂਟ ਕਮਿਊਨਿਟੀ ਇਨ ਜਨਰਲ ਤੇ ਪੰਜਾਬੀਆਂ ਤੇ ਬਹੁਤ ਹੋ ਰਹੇ ਨੇ। ਔਰ ਪਿਛਲੇ ਦਿਨਾਂ ਵਿੱਚ ਜੇ ਤੁਸੀਂ ਦੇਖੋ ਤਾਂ ਬਹੁਤ ਸਾਰੇ ਕੇਸਾਂ ਵਿੱਚ, ਪੁਲਿਸ ਕੇਸਾਂ ਵਿੱਚ ਜਿਹੜੇ ਲੋੜੀਂਦੇ ਵਿਅਕਤੀ ਸਨ ਜਾਂ ਜਿਨ੍ਹਾਂ ਤੇ ਕੇਸ ਦਰਜ ਹੋਏ ਜਾਂ ਜਿਹੜੇ ਫੜੇ ਗਏ, ਉਹਨਾਂ ਵਿੱਚ ਪੰਜਾਬੀ ਮੂਲ ਦੇ ਲੋਕ ਜ਼ਿਆਦਾ ਸਨ। ਕੇਸ ਕੋਈ ਵੀ ਹੋਵੇ, ਪਰ ਉਹ ਸਾਰੀ ਕਮਿਊਨਿਟੀ ਦਾ ਨਾਮ ਬਦਨਾਮ ਕਰ ਦਿੰਦੇ ਨੇ। ਤੇ ਇਸੇ ਕਰਕੇ ਹੀ ਜਿਹੜੀ ਉੱਥੋਂ ਦੀ ਆਪਣੀ ਕਮਿਊਨਿਟੀ ਹੈ, ਬੜੀ ਸਟਰੋਂਗ ਕਮਿਊਨਿਟੀ ਹੈ, ਜਿਹਨੇ ਬੜੀ ਮਿਹਨਤ ਨਾਲ ਉੱਥੇ ਦੇ ਸੋਸ਼ਲ ਫੈਬਰਿਕ ਵਿੱਚ ਆਪਣਾ ਸਥਾਨ ਬਣਾਇਆ, ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਲੋਕ ਜਦੋਂ ਆ ਰਹੇ ਨੇ ਤਾਂ ਉਹਨਾਂ ਲਈ ਵੀ ਉਹ ਬੁਰਾ ਫਿਊਚਰ ਬਣਾ ਰਹੇ ਨੇ, ਉਹਨਾਂ ਦਾ ਵੀ ਜਿਹੜਾ ਇਮੇਜ ਹੈ ਉਹਨੂੰ ਬੈਡ ਪੇਂਟ ਕਰ ਰਹੇ ਨੇ। ਸੋ ਉਹਨਾਂ ਵੱਲੋਂ ਵੀ ਆਪੋਜੀਸ਼ਨ ਹੋ ਜਾਂਦੀ ਹੈ ਤੇ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਤੇ ਉਹ ਵੀ ਰਿਅਲਾਈਜ਼ ਨਹੀਂ ਕਰਦੇ ਕਿ ਉਹ ਜਿਹੜੇ ਦੇਸ਼ ਵਿੱਚ ਆਏ ਨੇ ਉੱਥੋਂ ਦਾ ਵਾਤਾਵਰਨ, ਉੱਥੋਂ ਦਾ ਡਿਸਿਪਲਿਨ, ਉੱਥੋਂ ਦਾ ਸਟੈਂਡਰਡ ਆਫ ਲਿਵਿੰਗ ਉਹਨੂੰ ਫੋਲੋ ਕਰਨ ਤੇ ਉੱਥੋਂ ਦੇ ਲੋਕਾਂ ਵਾਂਗ ਹੀ ਸ਼ਾਂਤਮਈ ਢੰਗ ਨਾਲ ਇੱਕ ਦੂਜੇ ਨਾਲ ਰਹਿਣਾ ਸਿੱਖਣ। ਤੇ ਜੇ ਅਸੀਂ ਕੈਨੇਡਾ ਵਾਕਈ ਹੀ ਜਾ ਕੇ ਜਾਂ ਅਮਰੀਕਾ ਜਾ ਕੇ ਰਹਿਣਾ ਹੈ ਤਾਂ ਸਾਨੂੰ ਜ਼ਰੂਰੀ ਗੱਲ ਹੈ ਕਿ ਉੱਥੋਂ ਦਾ ਕਲਚਰ, ਉੱਥੋਂ ਦੇ ਰਹਿਣ ਸਹਿਣ, ਉੱਥੋਂ ਦੇ ਜਿਹੜੇ ਸੰਵਿਧਾਨ ਦੇ ਜਾਂ ਕਾਨੂੰਨ ਨੇ ਉਹਨਾਂ ਦੀ ਪਾਲਣਾ ਕਰਨੀ ਪਵੇਗੀ। ਉੱਥੇ ਜਾ ਕੇ ਉੱਥੋਂ ਦੇ ਲੋਕਾਂ ਵਰਗਾ ਹੀ ਬਣ ਕੇ ਰਹਿਣਾ ਪਵੇਗਾ, ਨਾ ਕਿ ਇੱਥੋਂ ਦੀਆਂ ਜਿਹੜੀਆਂ ਨਾਮੋਸ਼ੀਆਂ ਨੇ, ਗੁੱਸੇ ਗਿਲੇ ਨੇ, ਉੱਥੇ ਲਿਜਾ ਕੇ ਉੱਥੇ ਦੇ ਸਮਾਜ ਵਿੱਚ ਉਹਨਾਂ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਿੱਚ ਤੁਹਾਨੂੰ ਕੋਈ ਇਜਾਜ਼ਤ ਦੇਵੇਗਾ। ਇਹ ਸੋਚਣਾ ਬਹੁਤ ਤੁਹਾਡੇ ਲਈ ਗਲਤ ਹੋਵੇਗਾ ਕਿ ਇਸ ਤਰ੍ਹਾਂ ਕਰਨ ਨਾਲ ਤੁਸੀਂ ਉੱਥੇ ਜਾ ਕੇ ਆਪਣਾ ਕੋਈ ਸਥਾਨ ਬਣਾ ਸਕਦੇ ਹੋ। ਸੋ ਜੇ ਤੁਸੀਂ ਉੱਥੇ ਜਾ ਕੇ ਰਹਿਣਾ ਹੀ ਹੈ ਤਾਂ ਪਲੀਜ਼ ਉੱਥੋਂ ਦੇ ਸਿਸਟਮ ਨੂੰ ਸਮਝੋ ਤੇ ਉੱਥੋਂ ਦੇ ਜਿਹੜਾ ਕੈ- ਕਾਇਦਾ ਕਾਨੂੰਨ ਹੈ ਉਹ- ਉਹਦੀ ਪਾਲਣਾ ਕਰੋ ਤੇ ਇੱਕ ਚੰਗੇ ਅੱਛੇ ਸਿਟੀਜ਼ਨ ਬਣ ਕੇ ਉੱਥੇ ਜਾ ਕੇ ਰਹੋ, ਤੁਹਾਨੂੰ ਹਰ ਕੋਈ welcome ਕਰੇਗਾ। ਚਲੋ, ਮੈਂ ਸੋਚਿਆ ਅੱਜ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਾਂ ਆਉਂਦੇ ਦਿਨਾਂ ਵਿੱਚ, ਕਿਉਂਕਿ ਇਹ ਸਬਜੈਕਟ ਜਿਹੜੇ ਨੇ ਇਹ ਹਰ ਰੋਜ਼ ਸੀਰੀਅਸਨੈਸ ਇਹਨਾਂ ਦੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਹੀ ਜੇ ਅਸੀਂ ਇਹ ਤੇ ਕਾਰਵਾਈ ਕਰਾਂਗੇ, ਇਹ ਤੇ ਅਮਲ ਕਰਾਂਗੇ, ਤਾਂ ਜੋ ਅਸੀਂ ਆਪਣਾ ਫਿਊਚਰ ਔਰ ਆਪਣੀ ਜਨਰੇਸ਼ਨ ਔਰ ਆਪਣੀ ਕਮਿਊਨਿਟੀ ਦਾ ਜਿਹੜਾ ਨਾਮ ਹੈ, ਇਮੇਜ ਹੈ, ਉਹਨੂੰ ਬਚਾ ਕੇ ਰੱਖ ਸਕਾਂਗੇ ਤੇ ਲੋਕਾਂ ਨੂੰ ਦੱਸ ਸਕਾਂਗੇ ਕਿ ਵਾਕਈ ਹੀ ਪੰਜਾਬੀ ਬਹੁਤ ਮਿਹਨਤੀ ਤੇ ਅਗਾਂਹ ਵਧੂ ਕੌਮ ਹੈ ਔਰ ਇਹ ਕਿਸੇ ਦਾ ਬੁਰਾ ਨਹੀਂ ਚਾਹੁੰਦੇ, ਇਹ ਆਪਣੀ ਮਿਹਨਤ ਨਾਲ ਆਪਣਾ ਜੀਵਨ ਚੰਗੇ ਢੰਗ ਨਾਲ ਸਿਰਜਣਾ ਚਾਹੁੰਦੇ ਨੇ। ਚਲੋ, ਬਸ ਅੱਜ ਇੰਨਾ ਹੀ। ਆਉਂਦੇ ਕੱਲ੍ਹ ਫਿਰ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।